ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਜਿਨ੍ਹਾਂ ਮਹਾਂਪੁਰਸ਼ਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹਨ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਤਰਨਾ ਦਲ ਬਾਬਾ ਬਕਾਲਾ ਸਾਹਿਬ, ਜਿਨ੍ਹਾਂ ਨੰਗੇ ਪੈਰੀ ਸਾਰਾ ਸੰਸਾਰ ਘੁੰਮਤਾ, ਕਦੇ ਪੈਰੀਂ ਜੁੱਤੀ ਨਾ ਪਾਈ। ਸੰਤ ਤਾਂ ਦੁਨੀਆ ਤੇ ਬਹੁਤ ਵੇਖੇ, ਪਰ ਧੰਨ ਇਹ ਰੂਹ ਦੀ ਕਮਾਈ। ਬਾਬਾ ਪਾਲਾ ਸਿੰਘ ਜੀ। ਬਾਬਾ ਪਾਲਾ ਸਿੰਘ ਜੀ ਦਾ ਜਨਮ ਪਿੰਡ ਲੋਹਗੜ੍ਹ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਸਰਦਾਰ ਗੁਰਬਖਸ਼ ਸਿੰਘ ਅਤੇ ਮਾਤਾ ਨਿਰੰਜਨ ਕੌਰ ਦੀ ਕੁੱਖੋਂ ਉੱਨੀ ਸੌ ਤਰੇਹਠ ਵਿੱਚ ਹੋਇਆ। ਬਾਬਾ ਪਾਲਾ ਸਿੰਘ ਜੀ ਤੇਰ੍ਹਾਂ ਸਾਲ ਦੀ ਉਮਰ ਵਿੱਚ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਉਸ ਸਮੇਂ ਦੇ ਮੌਜੂਦਾ ਮਹਾਂਪੁਰਸ਼ ਸੱਚਖੰਡ ਵਾਸੀ ਬਾਬਾ ਬਿਸ਼ਨ ਸਿੰਘ ਜੀ ਦੀ ਹਜ਼ੂਰੀ ਵਿੱਚ ਆਏ ਸਨ। ਬਾਬਾ ਬਿਸ਼ਨ ਸਿੰਘ ਜੀ ਦੇ ਹੁਕਮ ਅਨੁਸਾਰ ਬਾਬਾ ਜੀ ਨੂੰ ਗਊਸ਼ਾਲਾ ਦੀ ਸੇਵਾ ਮਿਲੀ। ਬਾਬਾ ਪਾਲਾ ਸਿੰਘ ਜੀ ਦੇ ਜੀਵਨ ਦੀਆਂ ਕਈ ਅਚਰਜ ਘਟਨਾਵਾਂ ਹੋਈਆਂ ਹਨ। ਬੜਾ ਔਖਾ ਏ ਰੱਬ ਵੇਖਣਾ, ਪਰ ਧੰਨ ਸੀ ਬਾਬਾ ਪਾਲਾ ਸਿੰਘ ਜੀ। ਉਹਨਾਂ ਨੇ ਬੰਦਿਆਂ ਵਿੱਚ ਤੇ ਰੱਬ ਵੇਖਿਆ ਹੀ, ਪਰੰਤੂ ਉਹਨਾਂ ਨੇ ਬੇਜ਼ੁਬਾਨਾਂ ਵਿੱਚ ਵੀ ਰੱਬ ਵੇਖ ਲਿਆ। ਉਹਨਾਂ ਮਹਾਂਪੁਰਸ਼ਾਂ ਨੇ ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਵਿੱਚ ਉਹਨਾਂ ਨੇ ਰੱਬ ਵੇਖਿਆ। ਕੀੜੀਆਂ ਵੇਖਣੀਆਂ ਤੇ ਕਹਿਣਾ ਕਿ ਇਹਨਾਂ ਨੂੰ ਖੰਡ ਛਕਾਓ, ਖੰਡ ਦੇ ਢੇਰ ਲਗਾਓ। ਸਮੁੰਦਰ ਦੇ ਵਿੱਚ ਮੱਛੀਆਂ ਵੇਖਣੀਆਂ ਤੇ ਕਹਿਣਾ ਇਹਨਾਂ ਨੂੰ ਸੌਗੀ ਖਵਾਓ। ਇਹੋ ਜਿਹੇ ਭਲੇ ਮਹਾਂਪੁਰਸ਼ ਸਨ ਉਹ। ਉਹਨਾਂ ਦੀ ਲੱਤ ਤੇ ਕਈ ਜ਼ਖਮ ਸਨ, ਜਿਸ ਕਾਰਨ ਮੱਖੀਆਂ ਉੱਪਰ ਬੈਠ ਜਾਂਦੀਆਂ ਸਨ, ਪਰੰਤੂ ਉਹ ਮੱਖੀ ਨੂੰ ਉਡਾਉਂਦੇ ਨਹੀਂ ਸੀ ਤੇ ਪੁੱਛਣ ਤੇ ਕਹਿੰਦੇ ਸੀ ਕਿ ਅਸੀਂ ਆਪ ਇਹਨਾਂ ਨੂੰ ਨਿੰਦਾ ਦਿੱਤਾ ਸੀ, ਇਹ ਤੇ ਆਪਣਾ ਚੋਗਾ ਖਾਂਦੀ ਹੈ ਤੇ ਖਾਂਦੇ ਦੇ ਵਿੱਚ ਜਾ ਕੇ ਲੱਤ ਮਾਰੀਏ ਤੇ ਰੱਬ ਵੀ ਕ੍ਰੋਧਿਤ ਹੋ ਜਾਂਦਾ ਹੈ। ਬਾਬਾ ਜੀ ਨੇ ਪੈਂਤੀ ਸਾਲ ਗਊਆਂ ਦੀ ਸੇਵਾ ਕੀਤੀ ਅਤੇ ਨੰਗੇ ਪੈਰੀ ਕੀਤੀ। ਐਸੀ ਰੂਹ ਪਹਿਲੀ ਵਾਰ ਦੇਖੀ ਕਿ ਜਦੋਂ ਮਹਾਂਪੁਰਸ਼ ਬਾਬਾ ਪਾਲਾ ਸਿੰਘ ਜੀ ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ ਤਾਂ ਉਹਨਾਂ ਦੀਆਂ ਗਾਈਆਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਜਿਹੜੇ ਵੀ ਬਚਨ ਉਹ ਕਰਦੇ ਸਨ, ਕਦੇ ਵਿਅਰਥ ਨਹੀਂ ਜਾਂਦੇ ਸਨ। ਤੇ ਬਾਬਾ ਪਾਲਾ ਸਿੰਘ ਜੀ ਨੇ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਿਆ। ਬਾਬਾ ਜੀ ਨੇ ਕਦੇ ਆਪ ਪੈਸਿਆਂ ਨੂੰ ਹੱਥ ਨਹੀਂ ਲਾਇਆ। ਖਾਲਸਾ ਜੀ, ਬਾਬਾ ਜੀ ਕਹਿੰਦੇ ਹੁੰਦੇ ਸੀ, ਦੇਗ ਲੰਗਰ ਤਿਆਰ ਕਰਕੇ ਲਿਆਓ। ਜਦੋਂ ਸਿੰਘਾਂ ਨੇ ਲੰਗਰ ਤਿਆਰ ਕਰਕੇ ਲੰਗਰ ਲੈ ਕੇ ਜਾਣਾ ਤੇ ਬਾਬਾ ਪਾਲਾ ਸਿੰਘ ਜੀ ਦਰਿਆ ਦੇ ਵਿੱਚ ਬਿਰਾਜਮਾਨ ਹੋਏ ਖੜ੍ਹੇ ਸਨ ਅਤੇ ਪਾਣੀ ਚੜ੍ਹਿਆ ਹੁੰਦਾ ਸੀ। ਉਹਨਾਂ ਨੇ ਸਾਰਾ ਲੰਗਰ ਦਰਿਆ ਵਿੱਚ ਪਾ ਦੇਣਾ ਤਾਂ ਕਿ ਦਰਿਆ ਵਿਚਲੇ ਜੀਵ ਖਾ ਲੈਣ। ਇਹੋ ਜਿਹੀ ਰੱਬੀ ਰੂਹ ਸਨ ਧੰਨ ਧੰਨ ਬਾਬਾ ਪਾਲਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।